ਔਰ ਪਰਮਾਤਮਾ ਵਿੱਚ ਤੇ ਸਾਡੇ ਵਿੱਚ ਫਰਕ ਕੀ ਹੈ, ਫਾਸਲਾ ਕੀ ਹੈ? ਸਿਰਫ ਫਾਸਲਾ ਹੈ ਖਵਾਇਸ਼ ਦਾ, ਸਾਡੀਆਂ ਇੱਛਾਵਾਂ ਦਾ। ਬਹੁਤ ਸਾਰੀਆਂ ਇੱਛਾਵਾਂ, ਬਹੁਤ ਸਾਰੀਆਂ ਖਵਾਇਸ਼ਾਂ। ਔਰ ਜਦੋਂ ਖਵਾਇਸ਼ ਖਤਮ ਹੋ ਜਾਂਦੀ ਹੈ, ਇੱਛਾ ਖਤਮ ਹੋ ਜਾਂਦੀ ਹੈ, ਪੂਰੀ ਤਰ੍ਹਾਂ ਬੰਦਾ ਸੰਤੋਖੀ ਹੋ ਜਾਂਦਾ, ਸਬਰ ਕਰ ਲੈਂਦਾ ਕਿ ਜੋ ਹੈ ਉਹ ਬਹੁਤ ਹੈ। ਬਾਬਾ ਜੀ ਦੀ ਬਹੁਤ ਕਿਰਪਾ ਕਿ ਥੋੜੇ ਤੋਂ ਵੀ ਜ਼ਿਆਦਾ ਤੋਂ ਵੀ ਜ਼ਿਆਦਾ। ਸੋ ਪੂਰੀ ਤਰ੍ਹਾਂ ਸੰਤੋਖੀ ਹੋਣਾ, ਇੱਛਾਵਾਂ ਖਤਮ ਹੋ ਜਾਣੀਆਂ। ਕਹਿੰਦੇ ਜਿਤਨੀ ਇੱਛਾਏਂ ਬੜੇਂਗੀ ਉਤਨੇ ਜਨਮ ਬੜੇਂਗੇ। ਔਰ ਜਦੋਂ ਇੱਛਾ ਖਤਮ ਤੇ ਜਨਮ ਵੀ ਖਤਮ, ਤੇ ਜਦੋਂ ਜਨਮ ਖਤਮ ਤੇ ਉਦੋਂ ਮੁਕਤੀ ਦਾ ਦਵਾਰ ਮਿਲ ਗਿਆ। ਸਿਰਫ ਇਹੀ ਫਾਸਲਾ।